ਨਾ ਗਣੇਸ਼ੈ, ਪ੍ਰਥਮ ਮਨਾਊ ਕਿਸ਼ਨ ਵਿਸ਼ਨ ਕਬਹੂ ਨ ਧਿਆਊ। ਮੈਂ ਨਹੀਂ ਮੰਨਦਾ ਕਿਸੇ ਨੂੰ। ਤੇ ਕਿਸੇ ਨੇ ਪੁੱਛਿਆ, ਮੰਨਦਾ ਕਿਹਨੂੰ ਹੈ? ਤੇ ਕਲਗੀਧਰ ਆਖਣ ਲੱਗੇ, ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ। ਕੁੱਲ ਕਾਇਨਾਤ ਦਾ ਆਦ ਹੈ ਜੋ, ਅੰਤ ਤੱਕ ਰਹਿਣ ਵਾਲਾ ਜੋ ਪਰਮਾਤਮਾ ਹੈ, ਮੈਂ ਤੇ ਉਹਨੂੰ ਮੰਨਦਾ, ਮੈਂ ਕਰਤੇ ਨੂੰ ਮੰਨਦਾ, ਕਰਿਤ ਨੂੰ ਨਹੀਂ ਮੰਨਦਾ। ਪਰ ਕਰਿਤ ਨੂੰ ਮਾੜਾ ਵੀ ਨਹੀਂ ਆਖਿਆ, ਦੇਵੀ ਦੇਵਤਿਆਂ ਨੂੰ ਮਾੜਾ ਨਹੀਂ ਆਖਿਆ ਬਾਣੀ, ਮੰਨਿਆ ਨਹੀਂ। ਉਹ ਕਰਿਤ ਹੈ, ਅਸੀਂ ਕਰਤੇ ਨੂੰ ਮੰਨਦੇ ਹਾਂ, ਜਿਹੜਾ ਦੇਵੀ ਦੇਵਤਿਆਂ ਨੂੰ ਬਣਾਉਣ ਵਾਲਾ ਹੈ, ਜਿਹਦੇ ਬਾਰੇ ਚੰਡੀ ਦੀ ਵਾਰ ਚ ਲਿਖਿਆ, ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ, ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦਹ ਸਿਰ ਘਾਇਆ। ਅਸੀਂ ਉਸ ਨੂੰ ਮੰਨਦੇ ਹਾਂ, ਅਕਾਲ ਪੁਰਖ ਨੂੰ।